ਸੋ ਟਰੈਕਟਰ ਦੇ ਵਿੱਚ P T O ਦੋ ਤਿੰਨ ਤਰ੍ਹਾਂ ਦੀ ਹੁੰਦੀ ਹੈ। ਇੱਕ ਬੋਲਦੇ ਆਪਾਂ ਸਟੈਂਡਰਡ P T O, ਜਿਹਦੇ ਪੰਜ ਸੌ ਚਾਲੀ ਹੈ, ਹਨਾ?
ਹੂੰ ਹੂੰ ਪੰਜ ਸੌ ਚਾਲੀ ਸਾਰਿਆਂ ਦੀ ਹੁੰਦਾ।
ਸਾਰਿਆਂ ਦੇ ਪੰਜ ਸੌ ਚਾਲੀ ਨਹੀਂ, ਉਹ ਪੰਜ ਸੌ ਚਾਲੀ ਐਟ ਵਾਟ ਆਰਪੀਐਮਸ।
ਅੱਛਾ, ਹਾਂ, ਉਹ ਡਿਫਰੈਂਸ ਹੁੰਦਾ।
ਕਿ ਜਦੋਂ ਜੌਨ ਡੀਅਰ ਦੇ ਪਹਿਲੇ ਪੰਜ ਸੌ ਚਾਲੀ ਚੌਵੀ ਸੌ ਤੇ ਹੁੰਦੇ ਰਹੇ, ਤੇਈ ਸੌ ਨੱਬੇ ਤੇ।
ਹੂੰ
ਫਾਰਮ ਟਰੈਕ ਦੇ ਸਿੰਗਲ ਕਲਚ ਸੋਲਾਂ ਸੌ ਪੰਜ ਸੌ ਚਾਲੀ ਹੈ, ਡਬਲ ਦੇ ਵਿੱਚ ਅਠਾਰਾਂ ਸੌ ਤੇ ਪੰਜ ਸੌ, ਅਠਾਰਾਂ ਸੌ ਦਸ ਤੇ ਪੰਜ ਸੌ ਚਾਲੀ ਹੈ, ਸਵਰਾਜ ਦੇ ਵਿੱਚ ਪੰਦਰਾਂ ਸੌ ਨੱਬੇ ਤੇ ਹੈ, ਮੈਸੀ ਦੇ ਵਿੱਚ ਚੌਦਾਂ ਸੌ ਤੇ ਹੈ, ਮਹਿੰਦਰਾ ਦੇ ਵਿੱਚ ਉੱਨੀ ਸੌ ਚਾਲੀ ਤੇ ਹੈ, ਹਾਲੈਂਡ ਦੇ ਇੱਕੀ ਸੌ ਤੇ ਹੈ।
ਹੂੰ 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 ਹੂੰ।
ਇੱਕ ਤੇ ਇਹਨਾਂ ਦੀ P T O ਦੀਆਂ ਜਿਹੜੀਆਂ ਸਪੀਡਾਂ ਕਿੰਨੇ ਆਰਪੀਐਮ ਤੇ, ਪਹਿਲੀ ਚੀਜ਼।
ਕਿੰਨੇ ਆ?
ਦੂਸਰਾ ਫਿਰ ਅਸੀਂ ਟਰੈਕਟਰ ਨੂੰ ਨਾਲ ਤੋਰਨਾ ਵੀ ਹੈ, ਉੱਥੇ ਟਰੈਕਟਰ ਦੀ ਟਰੈਵਲ ਸਪੀਡ ਕਿੰਨੀ ਹੈ।
ਹੂੰ
ਠੀਕ ਹੈ, ਹੁਣ ਫਾਰਮ ਟਰੈਕ ਦੀਆਂ ਅਠਾਰਾਂ ਸੌ ਤੇ ਦੇਖਦੇ ਤੇ ਦੋ ਪੁਆਇੰਟ ਸੱਤ ਹੈ, ਜੌਨ ਡੀਅਰ ਦੀ ਚੌਵੀ ਸੌ ਤੇ ਦੇਖਦੇ ਮੇਰੇ ਖਿਆਲ ਇੱਕ ਪੁਆਇੰਟ ਛੇ ਹੈ।
ਹੂੰ ਹੂੰ
ਜੇ ਤੁਸੀਂ ਕਰੀਪਰ ਨਿਊ ਹਾਲੈਂਡ ਲੈ ਲੈਂਦੇ ਆ, ਉਹਦੀ ਲੈਸ ਦੈਨ ਇੱਕ ਕਿਲੋਮੀਟਰ ਮੇਰੇ ਖਿਆਲ ਪੁਆਇੰਟ ਸੱਤ ਹੈ।
ਹੂੰ
ਸਵਰਾਜ ਦੀ ਦੋ ਪੁਆਇੰਟ ਅੱਠ ਹੈ ਸ਼ਾਇਦ, ਹੈ ਨਾ?
ਹੂੰ।
ਮਹਿੰਦਰਾ ਦੀ ਤਿੰਨ ਪੁਆਇੰਟ ਇੱਕ ਹੈ, ਜਿਹੜਾ ਅੱਠ ਪਲੱਸ ਦੋ ਹੈ।
ਇੰਨਾ ਕੁ ਸਟੋਰ ਕਿਵੇਂ ਰੱਖ ਲੈਂਦੇ ਹੋ?
ਬਸ ਇਦਾਂ ਹੀ ਆ, ਹਨਾ? ਸੋ ਸੋ ਹਨਾ, ਸੋ ਇਹਦੇ ਚ ਕੀ ਹੁੰਦਾ ਨਾ, ਸਪੀਡਾਂ ਬਹੁਤ ਵੱਖ ਹੈ ਪਰ ਠੀਕ ਹੈ।
ਮੈਨੂੰ ਦੋ ਸਾਲ ਹੋ ਗਏ, ਮੈਨੂੰ ਨਹੀਂ ਯਾਦ ਰਹਿੰਦਾ। ਹੂੰ
ਹੁਣ ਦੂਸਰਾ ਕੀ ਹੈ, ਮੈਂ ਤੁਹਾਡਾ ਹੱਥ ਫੜ ਕੇ ਤੁਹਾਨੂੰ ਖਿੱਚਣਾ ਹੈ, ਉਹ ਸਾਡੇ 'ਚ ਟੋਚਨ ਫਿਕਸ ਪਿਆ ਹੋਇਆ ਹੈ ਨਾ, ਆਪਾਂ ਕੋਈ ਰੋਡ ਪਾ ਲਈ, ਮੇਰੀ ਸਪੀਡ ਪ੍ਰੈਕਟੀਕਲੀ ਤੁਹਾਡੇ ਤੋਂ ਥੋੜੀ ਜਿਹੀ ਜ਼ਿਆਦਾ ਹੋਣੀ ਚਾਹੀਦੀ ਹੈ।
ਹੂੰ ਹੂੰ ਹੂੰ
ਜੇ ਮੇਰੀ ਘੱਟ ਹੋ ਗਈ, ਉਲਟਾ ਮੈਂ ਤੁਹਾਨੂੰ ਖਿੱਚ ਥੋੜਾ ਰਿਹਾ, ਤੁਹਾਨੂੰ ਮੈਂ ਰੋਕ ਰਿਹਾ, ਹੈ ਨਾ?
ਹੂੰ। ਰੋਕ ਰਿਹਾ, ਹਾਂ।
ਸੋ ਇੱਕ ਤੇ ਇਹ ਹੋ ਗਿਆ। ਦੂਸਰਾ, ਜੇ ਮੈਂ ਬਹੁਤ ਜ਼ਿਆਦਾ ਤੇਜ਼ ਤੁਰਾਂਗਾ ਤਾਂ ਮੈਂ ਤੇ ਅੱਗੇ ਖੋਰੂ ਪਾਣਾ ਸ਼ੁਰੂ ਕਰ ਦਾਂਗਾ, ਉਲਟਾ ਮੇਰੇ ਤੇ ਲੋਡ ਆ ਜਾਣਾ, ਮੈਂ ਸਲਿੱਪ ਮਾਰਨੇ ਸ਼ੁਰੂ ਕਰ ਦੂੰਗਾ।
ਹੂੰ
ਸੋ ਇਹਦੀ ਕੀ ਹੈ ਨਾ, ਇਹਨੂੰ ਬੋਲਦੇ ਸਲਿੱਪ ਰੇਸ਼ੋ। ਜਿਵੇਂ ਜਿਵੇਂ ਤੁਸੀਂ
ਹੂੰ।